ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਗੌੜੀ ਸੁਖਮਨੀ ਸਾਹਿਬ ਵਿੱਚੋਂ ਅਸ਼ਟਪਦੀ 23ਵੀਂ ਦਾ ਤੀਜਾ ਸ਼ਬਦ, Bani Prabh Ki Sabh Ko Bole, ਆਪ ਅਡੋਲ ਨ ਕਬਹੂ ਡੋਲੇ। ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਇਸ ਬਾਣੀ ਵਿੱਚੋਂ ਇਸ ਸ਼ਬਦ ਨੂੰ ਆਪਾਂ ਬਹੁਤ ਹੀ ਆਸਾਨ ਧੁਨ ਤੇ ਕਰਨ ਜਾ ਰਹੇ ਹਾਂ। ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਕਿਹੜੇ-ਕਿਹੜੇ ਸੁਰ ਲੱਗਦੇ ਹਨ, ਆਪ ਜੀ ਦੇਖ ਹੀ ਰਹੇ ਹੋ। ਤੇ ਪਹਿਲਾਂ ਆਪਾਂ ਇਸ ਸ਼ਬਦ ਨੂੰ ਇੱਕ ਸਥਾਈ ਤੇ ਅੰਤਰਾ ਤਬਲੇ ਦੇ ਨਾਲ ਗਾਇਨ ਕਰਕੇ ਦੇਖਦੇ ਹਾਂ ਤੇ ਉਸ ਤੋਂ ਬਾਅਦ ਸਿੱਖਾਂਗੇ ਆਪਾਂ ਇਸ ਸ਼ਬਦ ਨੂੰ ਕੱਲੇ-ਕੱਲੇ ਸੁਰ ਤੇ। Bani Prabh Ki Sabh Ko Bole, ਆਪ ਅਡੋਲ ਨ ਕਬਹੂ ਡੋਲੇ। Bani Prabh Ki Sabh Ko Bole, ਆਪ ਅਡੋਲ ਨ ਕਬਹੂ ਡੋਲੇ। Bani Prabh Ki Sabh Ko Bole, ਆਪ ਅਡੋਲ ਨ ਕਬਹੂ ਡੋਲੇ। ਵੇਦ ਪੁਰਾਨ ਸਿਮਰਤ ਮੈਂ ਦੇਖ, ਵੇਦ ਪੁਰਾਨ ਸਿਮਰਤ ਮੈਂ ਦੇਖ, ਸਸ ਅਰ ਸੂਰ ਨਖਤਰ ਮੈਕ, ਸਸ ਅਰ ਸੂਰ ਨਖਤਰ ਮੈਕ। Bani Prabh Ki Sabh Ko Bole, ਆਪ ਅਡੋਲ ਨ ਕਬਹੂ ਡੋਲੇ। Bani Prabh Ki Sabh Ko Bole, ਆਪ ਅਡੋਲ ਨ ਕਬਹੂ ਡੋਲੇ। ਸਰਬ ਕਲਾ ਕਰ ਖੇਲੇ ਖੇਲ, ਸਰਬ ਕਲਾ ਕਰ ਖੇਲੇ ਖੇਲ, ਮੋਲ ਨ ਪਾਈਐ ਗੁਣ ਅਮੋਲ, ਮੋਲ ਨ ਪਾਈਐ ਗੁਣ ਅਮੋਲ। Bani Prabh Ki Sabh Ko Bole, ਆਪ ਅਡੋਲ ਨ ਕਬਹੂ ਡੋਲੇ। Bani Prabh Ki Sabh Ko Bole, ਆਪ ਅਡੋਲ ਨ ਕਬਹੂ ਡੋਲੇ। Bani Prabh Ki Sabh Ko Bole, ਆਪ ਅਡੋਲ ਨ ਕਬਹੂ ਡੋਲੇ। Bani Prabh Ki Sabh Ko Bole, ਆਪ ਅਡੋਲ ਨ ਕਬਹੂ ਡੋਲੇ। ਇਸ ਤਰ੍ਹਾਂ ਆਪ ਜੀ ਨੇ ਦੇਖਿਆ ਕਿ ਬਹੁਤ ਆਸਾਨ ਧੁਨ ਹੈ ਇਸ ਸ਼ਬਦ ਦੀ ਤੇ ਆਪਾਂ ਛੋਟੇ ਬੱਚਿਆਂ ਨੂੰ ਵੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿਖਾ ਸਕਦੇ ਹਾਂ। ਤਾਂ ਦੇਖਦੇ ਹਾਂ ਹੁਣ ਦੂਜੇ ਕਾਲੇ ਨੂੰ ਜਦੋਂ ਆਪਾਂ ਸਾਹ ਮੰਨਦੇ ਹਾਂ ਤਾਂ ਕਿਹੜੇ ਕਿਹੜੇ ਸੁਰ ਲੱਗ ਰਹੇ ਹਨ, ਆਪ ਜੀ ਦੇਖ ਹੀ ਰਹੇ ਹੋ। ਤਾਂ ਹੁਣ ਕੱਲੇ ਕੱਲੇ ਸੁਰ ਤੇ ਇਹਨਾਂ ਨੂੰ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। Bani Prabh Ki Sabh Ko Bole, ਆਪ ਅਡੋਲ ਨ ਕਬਹੂ ਡੋਲੇ। Bani Prabh Ki Sabh Ko Bole, ਆਪ ਅਡੋਲ ਨ ਕਬਹੂ ਡੋਲੇ। Bani Prabh Ki Sabh Ko Bole, ਆਪ ਅਡੋਲ ਨ ਕਬਹੂ ਡੋਲੇ। ਸਥਾਈ ਤੇ ਪਹਿਲੇ ਦੋ ਅੰਤਰੇ ਆਪਾਂ ਗਾਏ ਕੀਤੇ ਹਨ। ਹੁਣ ਅਗਲੇ ਅੰਤਰੇ ਜੋ ਕਿ ਸੇਮ ਟਿਊਨ ਤੇ ਹਨ, ਆਪਾਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਸਰਬ ਜੋਤ ਮੈਂ, ਸਰਬ ਜੋਤ ਮੈਂ, ਜਾ ਕੀ ਜੋਤ ਤਾਰ ਰਹਿਓ ਸੁਆਮੀ ਓਤ ਪੋਤ। ਤਾਰ ਤਾਰ ਰਹਿਓ ਸੁਆਮੀ ਓਤ ਪੋਤ। ਤਾਰ ਰਹਿਓ ਸੁਆਮੀ ਓਤ ਪੋਤ।
ਫਿਰ ਅਗਲਾ ਅੰਤਰਾ ਵੀ ਸੇਮ। ਗੁਰ ਪ੍ਰਸਾਦ ਭਰਮ ਕਾ ਨਾਸ, ਗੁਰ ਪ੍ਰਸਾਦ ਭਰਮ ਕਾ ਨਾਸ, ਨਾਨਕ ਤਿਨ ਮੈਂ ਏਹੋ ਵਿਸਾਸ। ਨਾਨਕ ਤਿਨ ਮੈਂ ਏਹੋ ਵਿਸਾਸ, ਨਾਨਕ ਤਿਨ ਮੈਂ ਏਹੋ ਵਿਸਾਸ। Bani Prabh Ki Sabh Ko Bole, ਆਪ ਅਡੋਲ ਨ ਕਬਹੂੰ ਡੋਲੇ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।